ਪੂਰੀ ਵਧੀਆ ਹਵਾ ਜੀ ਪੈਣ ਲੱਗ ਗਈ ਹੁਣ ਨਾ। ਮੈਂ ਕਿਹਾ ਪੂਰੀ ਵਧੀਆ ਹਵਾ ਪਊ ਹੁਣ ਇਹ ਛਾਂਗਣ ਜਿਹੇ ਦੇ ਨਾਲ। ਇਹ ਤਾਂ ਆਪਾਂ ਨੂੰ ਪਹਿਲਾਂ ਵੀ ਛਾਂਗ ਲੈਣੇ ਚਾਹੀਦੇ ਸੀ ਭੁਰਾ ਕੋ, ਕਿਉਂਕਿ ਫੇਰ ਤਾਂ ਹੋ ਸਕਦਾ ਥੱਲਿਓਂ ਸੇਕ ਵੱਧ ਲੈਂਦੇ ਹੁਣ ਇਹ ਜਿਹੜੇ ਝੜੀ ਜਾਂਦਾ ਸੀ ਫਲ। ਹਵਾ ਵੀ ਪੈਣੀ ਚਾਹੀਦੀ ਆ ਬੂਟੇ ਨੂੰ ਜ਼ਰੂਰੀ।
ਇਹਨੂੰ ਦੋ ਲੱਗੇ ਹੋਏ ਆ।
ਹਾਂ।
ਇੱਕ ਆਹ ਲੱਗਿਆ, ਤਿੰਨ ਹੈਗਾ ਵਿੱਚ ਕੋਈ ਕੋਈ।
ਠੀਕ ਆ, ਖਬਰਾਂ ਗਾਂਹ ਨੂੰ ਸਾਰੇ ਹੀ ਰੱਖ ਲੈਣ ਇਹ।
ਹਾਂ, ਉਹ ਪਹਿਲਾ ਫਲ ਸੀ। ਬਸ ਠੀਕ ਆ।
ਠੀਕ ਆ, ਠੀਕ ਆ। ਛਾਂਗੇ ਗਏ?
ਹੈਂ?
ਛਾਂਗੇ ਗਏ।
ਹਾਂ।
ਠੀਕ ਆ। ਆ ਵੀ ਭਲਾ ਉਧਰੋਂ ਉਹ ਪੱਟਤੀ ਦੂਜੀ, ਉਹ ਕੀ ਆਪਣੀ ਕੀ ਸੀ ਉਹ ਜਿਹੜੀ ਤੁਲਸੀ?
ਉਹ ਵੀ ਪੜ੍ਹਨੀ ਆ।
ਆਹੋ, ਤੁਲਸੀ ਨੂੰ ਵੀ ਕਰ ਦਿਓ, ਬਾਹਲੀ ਝਾਫਾ ਜੀ ਬਣੀ ਪਈ ਆ।
ਇਹ ਵੀ ਪੜ੍ਹਨੀ ਆ, ਕੱਦੂ ਵੀ ਪੜ੍ਹਨੀ ਆ। ਹੁਣ ਇਹਨਾਂ ਨੂੰ ਕਰਾਂਗੇ ਲਾਈਨ ਜੀ ਸਾਫ਼ ਸਾਰੀ।
ਆਹੋ, ਸਾਰੀ ਖਾਲੀ ਜੀ ਸਾਫ਼ ਹੋ ਜੇ। ਅੰਜੀਰ ਤਾਂ ਸੁੱਖ ਨਾਲ ਬਹੁਤ ਲੱਗੀ ਆ, ਜਦੋਂ ਪੱਕਣ ਲੱਗ ਗਈ ਫੇਰ ਦੇਊ ਲਹਿਰੇ। ਬੂਟੇ ਤਾਂ ਸਾਰੇ ਸੁੱਖ ਨਾਲ ਕਾਮਯਾਬ ਆ। ਆ ਵੀ ਬੇਲ ਪੂਰੀ ਵੱਧ ਗਈ ਆਪਣੀ, ਸਮਝ ਲਾ। ਵੀ ਆ ਵੀ ਬੇਲ ਪੂਰੀ ਵੱਧ ਗਈ ਆ, ਜਾਂਦੀ ਆ ਤਾਂ ਨੂੰ ਭੱਜੀ। ਅੰਗੂਰਾਂ ਦੀ, ਕਾਲੇ ਅੰਗੂਰਾਂ ਦੀ ਬੇਲ ਆ ਇਹ, ਕਾਲੇ ਅੰਗੂਰਾਂ ਦੀ ਬੇਲ। ਤੇ ਇੱਧਰ ਕਿੰਨੂ ਵੇ ਕਿੰਨੇ ਲੱਗੇ, ਦੂਜੇ ਮਸੰਮੀਆਂ। ਫੇਰ ਆ ਜੋ ਸਿਓ, ਸਿਓ ਵੀ ਬਹੁਤ ਲੱਗਿਆ ਵਿੱਚ। ਫੇਰ ਪਰੇ ਖੜਾ ਅਮਰੂਦਾਂ ਦਾ ਬੂਟਾ ਛੋਟਾ ਜਿਹਾ, ਉਹਨੂੰ ਵੀ ਬਹੁਤ ਲੱਗੇ ਆ। ਪਰੇ ਆ ਗਈ ਅੰਜੀਰ, ਉਹ ਆ ਗਿਆ ਅੰਬ, ਇੱਧਰ ਨਿੰਬੂ, ਉਹਦੇ ਕਿੰਨਾ ਫਲ ਉਤਰਿਆ, ਫੇਰ ਲੱਗੇ ਬਹੁਤ ਆ।
ਹੋ ਜਾਣਾ ਅੰਬ ਨੇ ਵੀ।
ਇੱਧਰ ਅਨਾਰ ਆ ਗਿਆ, ਅਨਾਰ ਨੂੰ ਵੀ ਫਲ ਬਹੁਤ ਲੱਗਿਆ ਉਹਦੇ। ਉਹ ਚੀਕੂ ਆ ਗਿਆ, ਥੱਲੇ ਬੇਲ ਲੱਗੀ ਆ। ਕਿਹੜੀ ਕੀ ਆ ਇਹ ਹੈਗੇ ਜਿਹੜੇ ਚਟਣੀ 'ਚ ਪਾਉਂਦੇ ਹੁੰਦੇ ਸੀਗੇ,
ਆਹ ਵੀ ਵੜ ਗਈ ਹੈ ਨਾ।
ਚਿੱਬੜ, ਚਿੱਬੜ, ਚਿੱਬੜ।
ਕੱਦੂ ਹੈ ਨਾ।
ਹਾਂ, ਪੱਟ ਦੇ ਕੱਦੂ ਕੀ ਕੱਦੂ, ਆਪਾਂ ਕਿਹੜਾ ਚੱਜ ਨਾਲ ਖਾਂਦੇ ਆ।
ਉਹ ਲੱਗਿਆ ਹੀ ਨਹੀਂ ਕੁਛ, ਵਧੀ ਜਾਂਦੀ ਆ।
ਰਹਿਣ ਦੇ, ਰਹਿਣ ਦੇ, ਨਹੀਂ ਹੁਣ ਤੈਨੂੰ ਲੱਗਣਾ ਚਾਹੀਦਾ ਪੂਰਾ।
ਹਾਂ, ਜੇ ਲੱਗਿਆ ਹੀ ਕੁਛ ਨਹੀਂ, ਕੀ ਕਰਾਉਣਾ ਇਹਨੂੰ? ਇਹਦੇ ਤਾਂ ਪੱਤੇ ਝਾੜ ਲਈਏ, ਮੈਂ ਕਹਿੰਦੀ ਹਾਂ।
ਇਹਦੇ ਝਾੜ ਲਾ ਆਹੋ।
ਝਾੜ ਲਈਏ।
ਪੂਰੀ ਸਾਂਭੀ ਜਾ, ਕੋਈ ਨਾ ਕੋਈ ਚੀਜ਼ ਖਾਧੀ ਤਾਂ ਜਾਂਦੀ ਆ। ਉਹ ਮੈਂ ਸਾਂਭੀ ਜਾ, ਕੋਈ ਨਾ ਕੋਈ ਚੀਜ਼ ਖਾਧੀ ਤਾਂ ਜਾਂਦੀ ਹੋਈ ਆ। ਸੁਬਾਹ ਸੁਬਾਹ ਦਾ ਮੌਸਮ, ਉਹ ਸੁਬਾਹ ਸੁਬਾਹ ਦਾ ਮੌਸਮ ਵਧੀਆ ਹੁੰਦਾ ਜਾਂਦਾ, ਬੰਦਾ ਬਿੰਦ ਮੁੜਕਾ ਲੈ ਲੈਂਦਾ। ਵਧੀਆ ਛਾਂਗ ਤੇ ਬੂਟੇ, ਵੇਲਾਂ ਜਿਹੀਆਂ ਵੀ ਪੱਟਤੀਆਂ ਸਗੋਂ ਸਾਰੀ ਖਾਲੀ ਜੀ ਸਾਫ਼ ਹੋ ਜੇ ਰੰਬੇ ਦੇ ਨਾਲ ਟਕਾ ਕੇ।
ਆਹ ਵਿਚਾਰਾ ਦੱਬਿਆ ਜਿਹਾ ਖੜਾ ਸੀ।
ਹੈਂ?
ਉਹ ਆ ਸਿਉਲ ਦਾ ਬੂਟਾ ਦੱਬਿਆ ਜਿਹਾ ਖੜਾ ਸੀ।
ਹੂੰ। ਵਾਹਿਗੁਰੂ ਵਾਹਿਗੁਰੂ। ਕੁਦਰਤ ਦੀਆਂ ਦੇਖ ਲਾ ਕਿੰਨੀ ਕੁਦਰਤ ਬਹਾਲ ਹੈ, ਹਨਾ। ਹਰੇ ਬਾਈ, ਹਰੇ ਬਾਈ, ਹਰੇ ਬਾਈ। ਉੱਠਦੇ ਆ ਸੁਬਾਹ ਮੱਥੇ ਲੱਗਦੀ ਆ। ਐਂ ਪਾਲੇ ਆ ਉਹ ਬੱਚਿਆਂ ਨੂੰ ਪਾਲੇ ਆ ਬੂਟੇ ਸਾਰੇ। ਅੱਜ ਦਿੰਦੇ ਆ ਫਲ, ਅੰਗੂਰਾਂ ਨੇ ਦੇਤਾ, ਕਿੰਨੂਆਂ ਨੇ ਦੇਤਾ, ਨਿੰਬੂਆਂ ਨੇ ਦੇਤਾ, ਅਮਰੂਦਾਂ ਨੇ ਦੇ ਦੇਣਾ ਅਤੇ ਅੰਜੀਰ ਨੇ ਦੇ ਦੇਣਾ, ਖੇਤੋਂ ਅੰਬ ਲਿਆਂਦੇ, ਅੰਬਾਂ ਨੇ ਦੇ ਦੇਣਾ।
ਹੋ ਸਕਦਾ ਇੱਧਰ ਕੰਧ ਨਹੀਂ ਵੀ ਹੋਣ ਦੋ ਚਾਰ ਵਿੱਚ।
ਸਾਂਭੀਆਂ ਚੀਜ਼ ਕੰਮ ਤਾਂ ਦਿੰਦੀ ਹੋਈ ਹੈ। ਕਿਤੇ ਨਾ ਕਿਤੇ।
ਕੋਈ ਨਹੀਂ, ਤੋੜ ਲਾ।
ਹੂੰ। ਮੌਸਮ ਦੇਖੋ, ਬੱਦਲ ਹੀ ਬੱਦਲ ਪਏ ਆ। ਪਾਊਗਾ ਮੀਂਹ ਹੁਣ ਬਸ ਥੋੜ੍ਹੇ ਜਿਹੇ ਚਿਰ ਤਾਈਂ। ਉਹ ਹਰਮਨ ਆਖੇ ਲੱਗ ਗਿਆ, ਕੱਲ੍ਹ ਬਾਹ ਤੀ ਸਾਰੀ ਜ਼ਮੀਨ ਦੀ ਐਂ ਟਕਾ ਕੇ।
ਨਹੀਂ ਔੜਦੀ ਨਹੀਂ, ਬੰਦਾ ਕਹਿ ਕੇ ਕਰਾਵੇ, ਸਿਆਣਾ ਬੰਦਾ ਜਿਹਦਾ ਉਹਦਾ ਪਿਓ ਦਾ ਹੱਕ ਕਹਿਣ ਦਾ।
ਹਾਂ।
ਨਹੀਂ ਹੁੰਦਾ ਜਿਹੜਾ ਕੰਮ ਦੱਸ ਦਿਆ ਕੱਖ ਨਹੀਂ ਹੁੰਦਾ।
ਹਾਂ।
ਆਹੋ, ਮੈਂ ਕਿਹਾ ਤੂੰ ਜਿਹੜੇ ਹੁਣ ਛੱਡੇ ਆ ਬੂਟੇ, ਜਿਹੜੀ ਉਹ ਵਿੱਚ ਬੂਈ ਦੇ ਫੁੱਲ ਉੱਗਦੇ ਆ।